ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ ਮੌਜੂਦ ਇਹ ਇੱਕ ਸੌ ਦਸ ਸਾਲ ਪੁਰਾਣੀ ਹਵੇਲੀ ਇਹਨਾਂ ਬਾਰਿਸ਼ਾਂ ਮੂਹਰੇ ਢਹਿ ਢੇਰੀ ਹੋ ਗਈ। ਜ਼ਿਕਰਯੋਗ ਹੈ ਕਿ ਕਿਸਾਨ ਆਗੂ ਗੁਲਜ਼ਾਰ ਸਿੰਘ ਘੱਲ ਕਲਾਂ, ਜਿਹੜੇ ਕਿ ਸਿਰਫ ਦੋ ਕਿੱਲਿਆਂ ਦੇ ਮਾਲਕ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਸੰਘਰਸ਼ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ ਹੈ, ਸੋ ਉਹਨਾਂ ਦੀ ਇਹ ਹਵੇਲੀ, ਜਿਹੜਾ ਕਿ ਉਹਨਾਂ ਦੇ ਰਹਿਣ ਦਾ ਇੱਕੋ ਇੱਕ ਸਹਾਰਾ ਵੀ ਸੀ, ਇਹਨਾਂ ਬਾਰਿਸ਼ਾਂ ਦੇ ਵਿੱਚ ਢਹਿ ਢੇਰੀ ਹੋ ਗਈ। ਇੱਕ ਸੌ ਦਸ ਸਾਲ ਪੁਰਾਣੀ ਇਹ ਹਵੇਲੀ, ਜਿਸ ਨੂੰ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਸਨ ਤੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਹ ਹਵੇਲੀ ਹਮੇਸ਼ਾ ਚਰਚਾ ਦਾ ਵਿਸ਼ਾ ਰਹੀ ਹੈ, ਕਿਉਂਕਿ ਕਿਸੇ ਸਮੇਂ ਪੂਰੀ ਆਲੀਸ਼ਾਨ ਸੀ ਇਹ ਹਵੇਲੀ ਤੇ ਲੋਕਾਂ ਲਈ ਇੱਕ ਅਜੂਬਾ ਸੀ, ਪਰ ਅੱਜ ਇਹਨਾਂ ਬਾਰਿਸ਼ਾਂ ਅੱਗੇ ਇਹ ਢਹਿ ਢੇਰੀ ਹੋ ਗਈ। ਸੋ ਇਹਨਾਂ ਬਾਰਿਸ਼ਾਂ ਨੇ ਜਿੱਥੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਉੱਥੇ ਜਿਹੜੀਆਂ ਸਾਡੀਆਂ ਪੁਰਾਤਨ ਨਿਸ਼ਾਨੀਆਂ ਉਹਨਾਂ ਨੂੰ ਵੀ ਢਹਿ ਢੇਰੀ ਕੀਤਾ ਹੈ। ਸੋ ਮੋਗੇ ਦੇ ਵਿੱਚ ਜੋ ਮੰਡੀ ਦੇ ਗੇਟ ਹੈ, ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਉਹ ਵੀ ਡਿੱਗਣੇ ਸ਼ੁਰੂ ਹੋ ਗਏ ਹੈ ਤੇ ਪਿੰਡ ਘੱਲ ਕਲਾਂ ਦੇ ਵਿੱਚ ਮੌਜੂਦ ਇਹ ਹਵੇਲੀ ਵੀ ਜਿਹੜੀ ਅਖੀਰ ਬਾਰਿਸ਼ਾਂ ਅੱਗੇ ਹਾਰ ਗਈ ਤੇ ਢਹਿ ਢੇਰੀ ਹੋ ਗਈ। ਜ਼ਿਕਰਯੋਗ ਹੈ ਕਿ ਕਿਸਾਨ ਆਗੂ ਗੁਲਜ਼ਾਰ ਸਿੰਘ ਘੱਲ ਕਲਾਂ ਸਿਰਫ ਦੋ ਕਿੱਲਿਆਂ ਦੇ ਮਾਲਕ ਨੇ ਤੇ ਇਸ ਹਵੇਲੀ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਸੀ, ਜਿਸ ਕਾਰਨ ਹੁਣ ਉਹਨਾਂ ਨੂੰ ਇੱਕ ਬਰਾਂਡੇ ਦੇ ਵਿੱਚ ਆਪਣਾ ਸਾਰਾ ਘਰ ਦਾ ਸਮਾਨ ਰੱਖ ਕੇ ਉੱਥੇ ਜੀਵਨ ਬਸਰ ਕਰਨਾ ਪੈ ਰਿਹਾ। ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਇਹ ਕਿਸਾਨ ਆਗੂ ਅੱਜ ਕੱਲ੍ਹ ਆਪਣਾ ਜੀਵਨ ਬਸਰ ਕਰ ਰਿਹਾ। ਸੋ ਇਹਨਾਂ ਨੂੰ ਵੀ ਮਦਦ ਦੀ ਲੋੜ ਹੈ, ਕਿਉਂਕਿ ਹਮੇਸ਼ਾ ਕਿਸਾਨਾਂ ਦੇ ਨਾਲ ਹਿੱਕ ਡਾਹ ਕੇ ਖੜ੍ਹਨ ਵਾਲੇ ਲੋਕ ਅਕਸਰ ਉਹਨਾਂ ਦੇ ਬੈਂਕ ਖਾਤੇ ਆ ਜਿਹੜੇ ਉਹ ਜ਼ੀਰੋ ਹੁੰਦੇ ਆ, ਨਿਲ ਹੁੰਦੇ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿੱਥੇ ਅਸੀਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰ ਰਹੇ ਹਾਂ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਲੋਕਾਂ ਦੀ ਬਾਂਹ ਫੜ ਰਹੇ ਹਾਂ, ਉੱਥੇ ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਨਹੀਂ ਗਏ ਹਾਲੇ, ਪਰ ਉਹਨਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਜਿਹੜਾ ਨੁਕਸਾਨ ਹੋਇਆ ਹੈ, ਉਹਨਾਂ ਲੋਕਾਂ ਦੀ ਵੀ ਬਾਂਹ ਫੜਨ ਦੀ ਲੋੜ ਹੈ, ਉਹਨਾਂ ਲਈ ਵੀ ਸਹਾਰਾ ਬਣਨ ਦੀ ਲੋੜ ਹੈ। ਸੋ ਇਸ ਵੀਡੀਓ ਰਾਹੀਂ ਮੈਂ ਕਿਸਾਨ ਆਗੂ ਗੁਲਜ਼ਾਰ ਸਿੰਘ ਘੱਲ ਕਲਾਂ ਉਹਨਾਂ ਦੀ ਮਦਦ ਦੀ ਬੇਨਤੀ ਸਮੂਹ ਸਮਾਜ ਦੇ ਲੋਕਾਂ ਨੂੰ ਕਰਾਂਗਾ ਕਿ ਆਓ ਆਪਾਂ ਇਹਨਾਂ ਲੋਕਾਂ ਦੀ ਵੀ ਬਾਂਹ ਫੜੀਏ, ਬਹੁਤਾ ਨਹੀਂ ਤਾਂ ਥੋੜ੍ਹਾ ਉਹਨਾਂ ਦੇ ਗੁਜ਼ਾਰੇ ਜੋਗਾ ਜਾਂ ਰਹਿਣ ਜੋਗਾ ਕੁਛ ਨਾ ਕੁਛ ਬਣਾ ਕੇ ਉਹਨਾਂ ਨੂੰ ਜ਼ਰੂਰ ਦਈਏ।
ਕਿਉਂਕਿ ਅਖੀਰ ਉਹ ਸਾਡੇ ਲੋਕਾਂ ਲਈ ਲੜਦੇ ਰਹੇ ਹੈ ਅਤੇ ਸਾਡੇ ਲੋਕਾਂ ਦਾ ਵੀ ਇਹ ਫਰਜ਼ ਬਣਦਾ ਹੈ ਕਿ ਉਹਨਾਂ ਦੇ ਨਾਲ ਖੜ੍ਹਨ ਵਾਲੇ, ਔਖੇ ਸਮਿਆਂ ਦੇ ਵਿੱਚ ਸਾਥ ਦੇਣ ਵਾਲੇ ਲੋਕ ਹੈ ਜਿਹੜੇ, ਉਹ ਬੇਸਹਾਰਾ ਨਾ ਹੋਣ, ਉਹਨਾਂ ਦਾ ਅਸੀਂ ਸਹਾਰਾ ਬਣੀਏ। ਹੁਣ ਇਹ ਮੌਕਾ ਹੈ। ਸੋ ਕਿਸਾਨ ਆਗੂ ਗੁਲਜ਼ਾਰ ਸਿੰਘ ਘੱਲ ਕਲਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਵੀ ਤਰ੍ਹਾਂ ਦੀ ਮਦਦ ਉਹਨਾਂ ਨੂੰ ਦੇਣੀ ਚਾਹੁੰਦੇ ਹੋ ਤਾਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ।